ਆਹ ਹਾਲ ਦੇਖ ਲਓ, ਲੁਧਿਆਣੇ ਗਿੱਲ ਚੌਂਕ ਤੋਂ ਅਗਲਾ ਚੌਂਕ ਪ੍ਰਤਾਪ ਚੌਂਕ ਵਿਖੇ ਸਾਰਾ ਕੁਝ ਹਿੰਦੀ 'ਚ ਲਿਖੀ ਜਾਂਦੇ ਆ। ਆਹ ਦੇਖੋ, ਸਵੱਛ ਰਹੇ ਭਾਰਤ ਜੋ ਵੀ ਆ, ਹਿੰਦੀ 'ਚ ਲਿਖੀ ਜਾਂਦੇ ਆ। ਸੋ ਸਾਡੀ ਅਪੀਲ ਤੇ ਬੇਨਤੀ ਆ ਪੰਜਾਬ ਸਰਕਾਰ ਨੂੰ, ਜਦੋਂ ਤੁਸੀਂ ਐਕਟ ਬਣਾਇਆ ਵਾ ਵੀ ਹਾਂ ਸਾਰੇ ਬੋਰਡ ਆਪਾਂ ਪੰਜਾਬੀ 'ਚ ਕਰਨੇ, ਹਰੇਕ ਜਗ੍ਹਾ ਜਿਹੜੀ ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਆ, ਫਿਰ ਇਹ ਕਿਹਦੇ ਤਹਿਤ ਜਿਹੜੀ ਹਿੰਦੀ ਲਿਖੀ ਜਾ ਰਹੀ ਆ? ਅਸੀਂ ਹਰੇਕ ਭਾਸ਼ਾ ਦਾ ਸਤਿਕਾਰ ਕਰਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਪਹਿਲ ਆ ਹਮੇਸ਼ਾ ਹੀ ਪੰਜਾਬੀ ਨੂੰ ਰਹਿਣੀ ਚਾਹੀਦੀ ਆ।
ਉਦੋਂ ਨੇ ਅੱਜ ਇੱਕ ਮਿੰਟ ਪਹਿਲਾਂ ਹਿੰਦੀ ਲਿਖਿਆ ਪਿਆ ਔਰ ਅੱਜ ਆ ਕੇ ਇਹਨੂੰ ਚਿੱਟਾ ਕਿਉਂ ਨਹੀਂ ਕਰਵਾਇਆ?
ਧਿਆਨ ਹੀ ਨਹੀਂ।
ਤਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਚੀਜ਼ ਦੇ ਵਿੱਚ ਤੁਹਾਡਾ।
ਅਸੀਂ ਤਾਂ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਤੋਂ ਹੁਣ ਵੀ ਅਸੀਂ ਬੈਠੇ
ਇਹਦਾ ਸਰਕਾਰ ਨੇ
ਇਹਦੇ ਵਿੱਚ ਇੱਕ ਮਿੰਟ, ਇਹਦੇ ਵਿੱਚ ਯਾਰ ਤੇ ਜਦ ਕਿਉਂ ਨਾ ਯਾਰ, ਮੇਰਾ ਟਾਈਮ ਕਿੰਨਾ ਖਰਾਬ ਹੁੰਦਾ, ਤੁਸੀਂ ਕਮਾਲ ਨਹੀਂ ਕਰਦੇ ਇਸ ਚੀਜ਼ ਵਿੱਚ।
ਆ। ਯਾਰ ਤੂੰ ਨਾ ਜਿੱਦ, ਯਾਰ ਤੂੰ ਨਾ ਜਿੱਦ ਭਰਾ ਮੇਰੇ, ਤੂੰ ਸੀਨੀਅਰ ਨਾਲ ਗੱਲ ਕਰਾ ਦੇ। ਤੇਰਾ ਟਾਈਮ ਖਰਾਬ ਹੁੰਦਾ
ਤੁਸੀਂ
ਉਹ ਭਾਈ ਟਾਈਮ ਇੱਥੇ
ਵਾ।
ਜਾ ਕੇ ਯਾਰ ਇੱਕ ਮਿੰਟ,
ਪੰਜਾਬ ਖਰਾਬ ਹੁੰਦਾ, ਅਸੀਂ ਪੰਜਾਬ ਦੇਖਣਾ।
ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਆ।
ਪੰਜਾਬ ਤੁਸੀਂ ਐਂ ਤਾਂ ਵੇਖੋ, ਵੱਡਾ ਪੰਜਾਬ ਤਾਂ ਤੂੰ ਯੂਪੀ 'ਚ ਬੈਠਾ ਯਾਰ।
ਤੇਰਾ ਟਾਈਮ ਖਰਾਬ ਹੁੰਦਾ ਤਾਂ ਕੋਈ ਗੱਲ ਨਹੀਂ, ਤੂੰ ਪਹਿਲਾਂ ਤੂੰ ਪੰਜਾਬ ਦਾ ਰਹਿਣ ਵਾਲਾ, ਤੈਨੂੰ ਨਹੀਂ ਪਤਾ ਵੀ ਹਿੰਦੀ।
ਹਾਂ,
ਭਾਈ ਮੈਂ ਪੰਜਾਬ 'ਚ ਕੰਮ ਹੀ ਨਹੀਂ ਕਰਦਾ, ਮੈਂ ਕਰਦਾ ਯੂਪੀ 'ਚ।
ਉਹ ਫਿਰ ਵੀਰੇ ਜਾ, ਫਿਰ ਇੱਥੇ ਕਿਉਂ ਕਰਨ ਆਇਆ
ਤੇ ਤਾਹੀ ਤਾਂ ਹਿੰਦੀ ਲਿਖੀ ਜਾਂਦਾ ਫਿਰ ਤੂੰ।
ਓਏ ਮੈਂ ਉਹੀ ਦੇਖਦਾ,
ਫਿਰ ਤੂੰ ਪੰਜਾਬ?
ਫਿਰ ਲਿਖ ਲਾ, ਐ ਨਹੀਂ ਲਿਖਣ ਦੇਣੀ ਅਸੀਂ, ਐ ਐ ਐ ਨਹੀਂ ਲਿਖਣ ਦੇਣੀ ਅਸੀਂ ਬਾਈ,
ਠੀਕ ਹੈ ਨਾ? ਐਂ ਵੀ ਵੇਖੋ ਨਾ ਵੀ ਇੱਥੋਂ ਵੱਡਾ ਪੰਜਾਬ ਯੂਪੀ 'ਚ ਹੈ।
ਕੋਈ ਨਾ ਫਿਰ ਆਏ ਜਦ ਪੰਜਾਬ ਦੀ ਬੋਲੀ
ਇੱਥੇ ਪੰਜਾਬੀ ਮਾਂ ਬੋਲੀ ਚੱਲੂਗੀ।
ਕਿਹੜਾ ਪੰਜਾਬ ਯੂਪੀ 'ਚ
ਤੂੰ ਦੇਵਨਾਗਰੀ ਹਿੰਦੀ ਦਾ ਠੇਕੇਦਾਰ ਕਿਉਂ ਬਣਦਾ ਹੈ?
ਯਾਰ?
ਉਹਨਾਂ ਤਾਂ ਬੈਠੇ ਨੇ, ਇਹ ਅੱਧਾ ਯੂਪੀ ਗਿਆ ਜਿਹੜਾ ਇੱਥੇ ਬੈਠਾ ਆ।
ਹਾਂ, ਅਸੀਂ ਸਾਰੀ ਦਿਹਾੜੀ ਪੰਜਾਬੀ ਮਾਂ ਬੋਲੀ ਲਈ ਪਿੱਟਦੇ ਆ, ਤੂੰ ਪੰਜਾਬੀ ਹੋ ਕੇ ਹਿੰਦੀ 'ਚ ਲਿਖੀ ਜਾਂਦਾ, ਉੱਪਰੋਂ ਤੂੰ ਸਾਈਡ ਲੈ ਰਿਹਾ ਉਹਨਾਂ ਦੀ, ਇਹ ਕੀ ਗੱਲ ਆ?
ਓਏ ਯਾਰ ਬਾਈ, ਖੈਰ ਕਿਉਂ ਯਾਰ, ਮੈਂ ਤਾਂ ਜਦੋਂ
ਇਹ ਤੇਰੇ ਲੜਦਾ ਪਰਮਿਸ਼ਨ ਲਿਖਾ ਯਾਰ।
ਪਹਿਲੀ ਗੱਲ ਤੇਰਾ ਭਰਾ, ਤੇਰਾ ਅਧਿਕਾਰ ਖੇਤਰ ਨਹੀਂ ਹੈਗਾ ਸਾਡੇ ਨਾਲ ਗੱਲ ਕਰਨਾ। ਤੂੰ ਲਿਖਦਾ ਪਿਆ, ਅਸੀਂ ਤੈਨੂੰ ਕਿਹਾ ਕਿਸੇ ਸੀਨੀਅਰ ਨਾਲ ਗੱਲ ਕਰਾ ਦੇ।
ਅਸੀਂ ਤਾਂ ਤੈਨੂੰ ਪਰਮਿਸ਼ਨ ਕਿਹਾ, ਤੇਰੇ ਕੋਲ ਪਰਮਿਸ਼ਨ ਹੈਗੀ ਆ, ਸਾਨੂੰ ਦਿਖਾਵੇ, ਗੱਲ ਖਤਮ।
ਓਏ ਮੈਂ ਉਹ ਨੰਬਰ ਹੀ ਮੰਗਾਇਆ, ਆਹ ਲਾ ਨੰਬਰ ਉਹਦਾ।
ਅਸੀਂ ਤੇਰੇ ਨਾਲ ਨਹੀਂ ਬੈਠਣਾ।
ਭਰਾ ਮੇਰੇ, ਤੇਰੇ ਨਾਲ ਗੱਲ ਕਰਾ ਦੇ।
ਜਿਹੜੇ ਬੰਦੇ ਕੋਲੇ ਪਰਮਿਸ਼ਨ ਆ ਨਾ, ਆਹ ਬੰਦੇ ਕੋਲੇ ਪਰਮਿਸ਼ਨ ਹੋਊਗੀ।
ਪਰਮਿਸ਼ਨ
ਤੇ ਤੁਸੀਂ ਹਿੰਦੀ 'ਚ ਲਿਖਦੇ ਪਏ ਹੋ ਕੰਧਾਂ ਤੇ, ਪੰਜਾਬ ਦਾ ਸੂਬਾ ਵਾ, ਪੰਜਾਬੀ ਲਿਖੋ। ਤੁਹਾਡੇ ਕੋਲ ਪਰਮਿਸ਼ਨ ਹੋਣੀ ਆ, ਕਿਹਨੇ ਲਿਖਣ ਨੂੰ ਕਿਹਾ ਇਹ?
ਇਹ ਤਾਂ ਕੰਪਨੀ ਵਾਲੇ ਕਹਿੰਦੇ ਸਾਨੂੰ ਭਰਾਵਾ ਤੇ
ਕਿਹੜੀ ਕੰਪਨੀ ਨੇ ਕਿਹਾ? ਦੱਸੋ ਹੁਣ, ਕਾਗਜ਼ ਦਿਖਾਓ ਕੰਪਨੀ ਦਾ ਕੋਈ ਕਿੱਥੇ ਆ।
ਸਾਨੂੰ ਪਰਚਾ ਦੱਸੋ ਨਾ ਇਹਦੇ ਬਾਰੇ ਕੁਝ।
ਐ ਥੋੜੀ ਆ ਤੁਸੀਂ ਜਣੇ ਖਣੇ ਚੱਕ ਕੇ ਸਾਰੇ ਬੋਰਡ ਹਿੰਦੀ 'ਚ ਲਿਖੀ ਜਾਓਗੇ।
ਪੰਜਾਬ ਸਰਕਾਰ ਨੇ ਤਾਂ ਰੂਲ ਕੀਤਾ ਵਾ ਵੀ ਹਿੰਦੀ ਚ ਲਿਖ ਨਹੀਂ ਸਕਦੇ, ਸਰਕਾਰੀ ਭਾਸ਼ਾ ਵੀ ਪੰਜਾਬੀ ਆ, ਦਫ਼ਤਰਾਂ ਦੀ ਭਾਸ਼ਾ ਵੀ ਪੰਜਾਬੀ ਆ।
ਹਾਂ,
ਫਿਰ ਇੱਥੇ ਇਹ ਪਬਲਿਕਲੀ ਆ ਬੋਰਡ ਕਿਵੇਂ ਤੁਸੀਂ ਇੱਥੇ ਹਿੰਦੀ ਚ ਲਿਖ ਸਕਦੇ ਹੋ ਸਾਰਾ?
ਨਗਰ ਨਿਗਮ ਲੁਧਿਆਣਾ ਲਿਖਿਆ, ਉਹਦਾ ਕਾਗਜ਼ ਦਿਖਾ ਦਿਓ।
ਆ ਫਿਰ ਉਹੀ ਆ ਨਾ।
ਜਿਹੜਾ ਤਾਂ ਨਗਰ ਨਿਗਮ ਲੁਧਿਆਣੇ ਦਾ, ਉਹ ਪੰਜਾਬੀ ਆ ਸਾਰੇ ਪਾਸੇ ਤੁਹਾਨੂੰ ਆਹ ਦਿਖੂਗਾ, ਦੇਖੋ ਸੁੰਦਰਤਾ ਸੇਵਾ ਸੁਸਾਇਟੀ ਸਾਰੇ ਪਾਸੇ ਦਿਖੂਗਾ ਆਹ। ਬਾਕੀ ਸਾਰੇ ਪੁਲ ਭਰਤੇ ਇਹਨਾਂ ਨੇ।
ਤੁਹਾਡੇ ਕੋਲੇ ਤਾਂ ਠੇਕਾ ਨਾ, ਜਿਹਨੇ ਤੁਹਾਨੂੰ ਠੇਕਾ ਦਿੱਤਾ ਉਹਦਾ ਸਾਨੂੰ ਨੰਬਰ ਦੇ ਦਿਓ, ਅਸੀਂ ਗੱਲ ਕਰ ਲਈਏ।
ਜਿਹਨੇ ਤੁਹਾਨੂੰ ਕਿਹਾ ਠੇਕਾ ਦਿੱਤਾ, ਠੇਕੇਦਾਰ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ ਠੇਕੇਦਾਰ ਨਾਲ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਤੁਸੀਂ ਤਾਂ ਕੰਮ
ਤੁਹਾਡੇ ਨਾਲ ਕੋਈ ਮਸਲਾ ਨਹੀਂਗਾ, ਤੁਸੀਂ ਤਾਂ ਕਿਰਤ ਕਰਨੀ ਆ, ਜਿਹਨੇ ਠੇਕੇਦਾਰ ਨੇ ਠੇਕਾ ਲਿਆ ਉਹਨਾਂ ਨਾਲ ਗੱਲ ਕਰਾ ਦਿਓ।
ਕਰਦੇ ਹੋ, ਤੁਹਾਡਾ ਤਾਂ ਕੋਈ ਰੌਲਾ ਹੀ ਨਹੀਂ ਕੋਈ। ਜਿਹਨੇ ਠੇਕਾ ਦਿੱਤਾ ਵਾ।
ਆਹ ਹਾਲ ਦੇਖ ਲਓ, ਲੁਧਿਆਣੇ ਗਿੱਲ ਚੌਂਕ ਤੋਂ ਅਗਲਾ ਚੌਂਕ ਪ੍ਰਤਾਪ ਚੌਂਕ ਵਿਖੇ ਸਾਰਾ ਕੁਝ ਹਿੰਦੀ 'ਚ ਲਿਖੀ ਜਾਂਦੇ ਆ। ਆਹ ਦੇਖੋ, ਸਵੱਛ ਰਹੇ ਭਾਰਤ ਜੋ ਵੀ ਆ, ਹਿੰਦੀ 'ਚ ਲਿਖੀ ਜਾਂਦੇ ਆ। ਸੋ ਸਾਡੀ ਅਪੀਲ ਤੇ ਬੇਨਤੀ ਆ ਪੰਜਾਬ ਸਰਕਾਰ ਨੂੰ, ਜਦੋਂ ਤੁਸੀਂ ਐਕਟ ਬਣਾਇਆ ਵਾ ਵੀ ਹਾਂ ਸਾਰੇ ਬੋਰਡ ਆਪਾਂ ਪੰਜਾਬੀ 'ਚ ਕਰਨੇ, ਹਰੇਕ ਜਗ੍ਹਾ ਜਿਹੜੀ ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਆ, ਫਿਰ ਇਹ ਕਿਹਦੇ ਤਹਿਤ ਜਿਹੜੀ ਹਿੰਦੀ ਲਿਖੀ ਜਾ ਰਹੀ ਆ? ਅਸੀਂ ਹਰੇਕ ਭਾਸ਼ਾ ਦਾ ਸਤਿਕਾਰ ਕਰਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਪਹਿਲ ਆ ਹਮੇਸ਼ਾ ਹੀ ਪੰਜਾਬੀ ਨੂੰ ਰਹਿਣੀ ਚਾਹੀਦੀ ਆ। ਕੋਈ ਗੱਲ ਕਰਨੀ
ਉਦੋਂ ਨੇ ਅੱਜ ਇੱਕ ਮਿੰਟ ਪਹਿਲਾਂ ਹਿੰਦੀ ਲਿਖਿਆ ਪਿਆ ਔਰ ਅੱਜ ਆ ਕੇ ਨੂੰ ਚਿੱਟਾ ਕਿਉਂ ਨਹੀਂ ਕਰਵਾਇਆ?
ਧਿਆਨ ਹੀ ਨਹੀਂ
ਤਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ ਇਸ ਚੀਜ਼ ਦੇ ਵਿੱਚ ਤੁਹਾਡਾ।
ਅਸੀਂ ਤਾਂ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਤੋਂ ਹੁਣ ਵੀ ਅਸੀਂ ਬੈਠੇ
ਜਿਹੜਾ ਸਰਕਾਰ ਨੇ
ਇਹਦੇ ਵਿੱਚ ਇੱਕ ਮਿੰਟ, ਇਹਦੇ ਵਿੱਚ ਯਾਰ ਜਦ ਕਿਉਂ ਨਾ ਯਾਰ ਮੇਰਾ ਟਾਈਮ ਕਿੰਨਾ ਖਰਾਬ ਹੁੰਦਾ, ਤੁਸੀਂ ਕਮਾਲ ਨਹੀਂ ਕਰਦੇ ਇਸ ਚੀਜ਼ ਵਿੱਚ।
ਆ। ਯਾਰ ਤੂੰ ਨਾ ਜਿੱਦ, ਯਾਰ ਤੂੰ ਨਾ ਜਿੱਦ ਭਰਾ ਮੇਰੇ, ਤੂੰ ਸੀਨੀਅਰ ਨਾਲ ਗੱਲ ਕਰਾ ਦੇ। ਤੇਰਾ ਟਾਈਮ ਖਰਾਬ ਹੁੰਦਾ ਵਾ
ਉਹ ਭਾਈ ਟਾਈਮ ਇੱਥੇ
ਤੁਸੀਂ ਜਾ ਕੇ ਯਾਰ ਇੱਕ ਮਿੰਟ,
ਤੇ ਪੰਜਾਬ ਦੇ ਮੁੱਦਿਆਂ ਤੇ ਹੀ ਗੱਲ ਕਰਦੇ ਆ।
ਪੰਜਾਬ ਖਰਾਬ ਹੁੰਦਾ, ਅਸੀਂ ਪੰਜਾਬ ਦੇ ਖੜਾ, ਤੇਰਾ ਟਾਈਮ ਖਰਾਬ ਹੁੰਦਾ ਤਾਂ ਕੋਈ ਗੱਲ ਨਹੀਂ, ਤੂੰ ਪਹਿਲਾਂ ਤੂੰ
ਪੰਜਾਬ ਤੁਸੀਂ ਐਂ ਤਾਂ ਵੇਖੋ, ਵੱਡਾ ਪੰਜਾਬ ਤਾਂ ਤੂੰ ਯੂਪੀ 'ਚ ਬੈਠਾ ਯਾਰ।
ਹਾਂ,
ਪੰਜਾਬ ਦਾ ਰਹਿਣ ਵਾਲਾ, ਤੈਨੂੰ ਨਹੀਂ ਪਤਾ ਵੀ ਹਿੰਦੀ।
ਭਾਈ ਮੈਂ ਪੰਜਾਬ 'ਚ ਕੰਮ ਹੀ ਨਹੀਂ ਕਰਦਾ, ਮੈਂ ਕਰਦਾ ਯੂਪੀ 'ਚ।
ਉਹ ਫਿਰ ਵੀਰੇ ਨਾ ਫਿਰ ਇੱਥੇ ਕਿਉਂ ਕਰਨ ਆਇਆ
ਤੇ ਤਾਹੀਂ ਤਾਂ ਹਿੰਦੀ ਲਿਖੀ ਜਾਂਦਾ ਫਿਰ ਤੂੰ।
ਭਾਈ ਮੈਂ ਉਹੀ ਦੇਖਦਾ
ਫਿਰ ਤੂੰ ਪੰਜਾਬ
ਫਿਰ ਲਿਖ ਲਾ, ਐ ਨਹੀਂ ਲਿਖਣ ਦੇਣੀ ਅਸੀਂ, ਐ
ਇਹ ਨਾ ਐਂ ਵੀ ਵੇਖੋ ਨਾ ਵੀ ਇੱਥੋਂ ਵੱਡਾ ਪੰਜਾਬ ਯੂਪੀ 'ਚ ਹੈ।
ਨਹੀਂ ਲਿਖਣ ਦੇਣੀ ਅਸੀਂ ਬਾਈ, ਇੱਥੇ ਪੰਜਾਬੀ ਮਾਂ ਬੋਲੀ ਚੱਲੂਗੀ।
ਕੋਈ ਨਾ ਯਾਰ, ਆਏ ਚੱਲ ਪੰਜਾਬ ਦੀ ਬੋਲੀ
ਇਹ ਕਿਹੜਾ ਪੰਜਾਬ ਯੂਪੀ ਦਾ?
ਤੂੰ ਦੇਵਨਾਗਰੀ ਹਿੰਦੀ ਦਾ ਠੇਕੇਦਾਰ ਕਿਉਂ ਬਣਦਾ ਹੈ?
ਉਹਨਾਂ ਦਾ ਬੈਠੇ ਨੇ, ਇਹ ਅੱਧਾ ਯੂਪੀ ਵੀ ਆ ਜਿਹੜਾ ਇੱਥੇ ਬੈਠਾ ਆ।
ਹਾਂ, ਅਸੀਂ ਸਾਰੀ ਦਿਹਾੜੀ ਪੰਜਾਬੀ ਮਾਂ ਬੋਲੀ ਲਈ ਪਿੱਟਦੇ ਆ, ਤੂੰ ਪੰਜਾਬੀ ਹੋ ਕੇ ਹਿੰਦੀ 'ਚ ਲਿਖੀ ਜਾਂਦਾ, ਉੱਪਰੋਂ ਤੂੰ ਸਾਈਡ ਲੈ ਰਿਹਾ ਉਹਨਾਂ ਦੀ, ਇਹ ਕੀ ਗੱਲ ਆ?
ਓਏ ਯਾਰ ਬਾਈ ਖੈਰ ਕਿਉਂ ਯਾਰ, ਮੈਂ ਤਾਂ ਜਦੋਂ
ਇਹ ਤੇਰੇ ਲੜਦਾ ਨਹੀਂ ਪਰਮਿਸ਼ਨ ਦਿਖਾ ਯਾਰ,
ਪਹਿਲੀ ਗੱਲ ਤੇਰਾ ਭਰਾ, ਤੇਰਾ ਅਧਿਕਾਰ ਖੇਤਰ ਨਹੀਂ ਹੈਗਾ ਸਾਡੇ ਨਾਲ ਗੱਲ ਕਰਨਾ। ਤੂੰ ਲਿਖਦਾ ਪਿਆ, ਅਸੀਂ ਤੈਨੂੰ ਕਿਹਾ ਕਿਸੇ ਸੀਨੀਅਰ ਨਾਲ ਗੱਲ ਕਰਾ ਦੇ।
ਮੈਂ ਤਾਂ ਤੈਨੂੰ ਪਰਮਿਸ਼ਨ ਕਿਹਾ, ਤੇਰੇ ਕੋਲ ਪਰਮਿਸ਼ਨ ਹੈਗੀ ਆ, ਸਾਨੂੰ ਦਿਖਾਵੇ, ਗੱਲ ਖਤਮ, ਅਸੀਂ ਤੇਰੇ ਨਾਲ ਨਹੀਂ
ਉਹ ਮੈਂ ਉਹਦਾ ਨੰਬਰ ਹੀ ਮੰਗਾਇਆ, ਆਹ ਲਾ ਨੰਬਰ ਉਹਦਾ।
ਭਰਾ ਮੇਰੇ, ਤੇਰੇ
ਬੈਠਣਾ।
ਜਿਹੜੇ ਬੰਦੇ ਕੋਲੇ ਪਰਮਿਸ਼ਨ ਆ ਨਾ, ਆਹ ਬੰਦੇ ਕੋਲੇ ਪਰਮਿਸ਼ਨ ਹੋਊਗੀ।
ਨਾਲ ਗੱਲ ਕਰਾ ਦੇ।
ਪਰਮਿਸ਼ਨ
ਤੇ ਤੁਸੀਂ ਹਿੰਦੀ 'ਚ ਲਿਖਦੇ ਪਏ ਹੋ ਕੰਧਾਂ ਤੇ, ਪੰਜਾਬ ਦਾ ਸੂਬਾ ਵਾ, ਪੰਜਾਬੀ ਲਿਖੋ। ਤੁਹਾਡੇ ਕੋਲ ਪਰਮਿਸ਼ਨ ਹੋਣੀ ਆ, ਕਿਹਨੇ ਲਿਖਣ ਨੂੰ ਕਿਹਾ ਇਹ?
ਇਹ ਤਾਂ ਕੰਪਨੀ ਵਾਲੇ ਕਹਿੰਦੇ ਸਾਨੂੰ ਭਰਾਵਾ ਤੇ
ਕਿਹੜੀ ਕੰਪਨੀ ਨੇ ਕਿਹਾ? ਦੱਸੋ ਹੁਣ, ਕਾਗਜ਼ ਦਿਖਾਓ ਕੰਪਨੀ ਦਾ ਕੋਈ ਕਿੱਥੇ ਆ।
ਸਾਨੂੰ ਕੁਛ ਤਾਂ ਦੱਸੋ ਨਾ ਇਹਦੇ ਬਾਰੇ ਵੀ।
ਐ ਥੋੜੀ ਆ ਤੁਸੀਂ ਜਣੇ ਖਣੇ ਚੱਕ ਕੇ ਸਾਰੇ ਬੋਰਡ ਹਿੰਦੀ 'ਚ ਲਿਖੀ ਜਾਓਗੇ।
ਪੰਜਾਬ ਸਰਕਾਰ ਨੇ ਤਾਂ ਰੂਲ ਕੀਤਾ ਵਾ ਵੀ ਹਿੰਦੀ 'ਚ ਲਿਖ ਨਹੀਂ ਸਕਦੇ, ਸਰਕਾਰੀ ਭਾਸ਼ਾ ਵੀ ਪੰਜਾਬੀ ਆ, ਦਫ਼ਤਰਾਂ ਦੀ ਭਾਸ਼ਾ ਵੀ ਪੰਜਾਬੀ ਆ, ਫਿਰ ਇੱਥੇ ਇਹ ਪਬਲਿਕਲੀ ਆ ਬੋਰਡ ਕਿਵੇਂ ਤੁਸੀਂ ਇੱਥੇ ਹਿੰਦੀ 'ਚ ਲਿਖ ਸਕਦੇ ਹੋ ਸਾਰਾ?
ਹਾਂ, ਨਗਰ ਨਿਗਮ ਲੁਧਿਆਣਾ ਲਿਖਿਆ, ਉਹਦਾ ਕਾਗਜ਼ ਦਿਖਾ ਦਿਓ।
ਆ ਫਿਰ ਉਹੀ ਆ ਨਾ ਉੱਪਰ
ਜਿਹੜਾ ਤਾਂ ਨਗਰ ਨਿਗਮ ਲੁਧਿਆਣੇ ਦਾ, ਉਹ ਪੰਜਾਬੀ ਆ ਸਾਰੇ ਪਾਸੇ ਤੁਹਾਨੂੰ ਆਹ ਦਿਖੂਗਾ, ਦੇਖੋ ਸੁੰਦਰਤਾ ਸੇਵਾ ਸੁਸਾਇਟੀ ਸਾਰੇ ਪਾਸੇ ਦਿਖੂਗਾ ਆਹ। ਬਾਕੀ ਸਾਰੇ ਪੁਲ ਭਰਤੇ ਇਹਨਾਂ ਨੇ।
ਤੁਹਾਡੇ ਕੋਲੇ ਤਾਂ ਠੇਕਾ ਨਾ, ਜਿਹਨੇ ਤੁਹਾਨੂੰ ਠੇਕਾ ਦਿੱਤਾ ਉਹਦਾ ਸਾਨੂੰ ਨੰਬਰ ਦੇ ਦਿਓ, ਅਸੀਂ ਗੱਲ ਕਰ ਲਈਏ।
ਜਿਹਨੇ ਤੁਹਾਨੂੰ ਕਿਹਾ ਠੇਕਾ ਦਿੱਤਾ, ਠੇਕੇਦਾਰ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ ਠੇਕੇਦਾਰ ਨਾਲ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਤੁਸੀਂ ਤਾਂ ਕੰਮ
ਤੁਹਾਡੇ ਨਾਲ ਕੋਈ ਮਸਲਾ ਨਹੀਂਗਾ, ਤੁਸੀਂ ਤਾਂ ਕਿਰਤ ਕਰਨੀ ਆ, ਜਿਹਨੇ ਠੇਕੇਦਾਰ ਨੇ ਠੇਕਾ ਲਿਆ ਉਹਨਾਂ ਨਾਲ ਗੱਲ ਕਰਾ ਦਿਓ।
ਕਰਦੇ ਹੋ, ਤੁਹਾਡਾ ਤਾਂ ਕੋਈ ਰੌਲਾ ਹੀ ਨਹੀਂ ਕੋਈ। ਜਿਹਨੇ ਠੇਕਾ ਦਿੱਤਾ ਵਾ।